ਜਿਹੜਾ ਇੱਥੇ ਦਾ ਨਰਕ ਹੈ ਉਹ ਸਾਨੂੰ ਦਿਖਾਈ ਦਿੰਦਾ, ਪਰ ਇੱਥੇ ਦਾ ਜਿਹੜਾ ਸਵਰਗ ਹੈ ਉਹ ਅਸੀਂ ਮਹਿਸੂਸ ਨਹੀਂ ਕਰ ਪਾਉਂਦੇ। ਇਸੇ ਤਰ੍ਹਾਂ ਜਦੋਂ ਵਿਦੇਸ਼ ਜਾਂਦੇ ਹਾਂ, ਉੱਥੇ ਜਾ ਕੇ Canada ਜਾਂ ਅਮਰੀਕਾ ਚੱਲੀਏ, ਉੱਥੇ ਦਾ ਜਾ ਕੇ ਸਵਰਗ ਤਾਂ ਸਾਨੂੰ ਦਿਖਾਈ ਦਿੰਦਾ, ਪਰ ਉੱਥੇ ਦਾ ਜਿਹੜਾ ਨਰਕ ਹੈ, ਉੱਥੇ ਫਿਰ ਜਦੋਂ ਜਾ ਕੇ ਬੰਦਾ ਕੰਡੀਸ਼ਨਸ ਉਤਪੰਨ ਹੁੰਦੀਆਂ ਨੇ ਨਾ, ਉਹ ਮਹਿਸੂਸ ਹੁੰਦਾ, ਉਦੋਂ ਫਿਰ ਬੰਦਾ ਅੱਧ ਵਿਚਕਾਰ ਫਸਿਆ ਮਹਿਸੂਸ ਕਰਦਾ ਵੀ ਮੈਂ ਪਿੱਛੇ ਠੀਕ ਸੀ ਜਾਂ ਇੱਥੇ ਠੀਕ ਸੀ। ਆਪਣੀ ਪੰਜਾਬੀਆਂ ਦੀ ਕਹਿ ਦਈਏ ਕਿ ਹਾਲਤ ਝੋਨੇ ਵਰਗੀ ਆ। ਝੋਨਾ ਨਾ ਜਿਵੇਂ ਝੋਨਾ ਜਿੱਥੇ ਇੱਕ ਵਾਰ ਪਨੀਰੀ ਲਾਈ ਹੋਵੇ ਉੱਥੇ ਨਹੀਂ ਉੱਗਦਾ ਹੁੰਦਾ, ਇਹਨੂੰ ਪੁੱਟ ਕੇ ਦੂਜੀ ਥਾਂ ਲਾਉਣਾ ਪੈਂਦਾ, ਫਿਰ ਇਹ ਫੈਲਦਾ, ਫਿਰ ਇਹ ਫੁੱਲਦਾ। ਇਸੇ ਤਰ੍ਹਾਂ ਅਸੀਂ ਲੋਕ ਹਾਂ, ਅਸੀਂ ਜਿੱਥੇ ਅਸੀਂ ਪੈਦਾ ਹੁੰਦੇ ਹਾਂ ਨਾ, ਜਿੱਥੇ ਦੀ ਅਸੀਂ ਪਨੀਰੀ ਹੁੰਦੇ ਹਾਂ, ਉੱਥੇ ਅਸੀਂ ਫਲਦੇ ਫੁੱਲਦੇ ਨਹੀਂ ਜ਼ਿਆਦਾ। ਸਾਨੂੰ ਪੁੱਟ ਕੇ ਦੂਜੀ ਜਗ੍ਹਾ ਲਾਓ, ਫਿਰ ਦਿਖਾਉਣਾ ਕਿ ਅਸੀਂ ਕਿੰਨਾ ਕੁ ਫਲ ਦੇ ਸਕਦੇ ਹਾਂ, ਕਿੰਨਾ ਕੁ ਅੱਗੇ ਵੱਧ ਸਕਦੇ। ਇਸ ਕਰਕੇ ਬੰਦੇ ਦੇ ਸਾਰੀ ਉਮਰ ਕੁਝ ਐਸੇ ਖੁਆਇਸ਼ਾਂ ਨੇ, ਐਸੇ ਡ੍ਰੀਮ ਨੇ, ਲਗਜ਼ਰੀ ਦੇ ਡ੍ਰੀਮ ਨੇ ਜਿਹੜੇ ਉਹ ਦਬੇ ਦੇ ਦਬੇ ਰਹਿ ਜਾਂਦੇ ਨੇ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਆਮ ਬੰਦਾ ਇਹ ਸੋਚਦਾ ਵੀ ਜਿਹੜੀ ਅਗਲੀ ਪੀੜ੍ਹੀ ਆ ਨਾ, ਉਹ ਫਿਰ ਟੱਕਰ ਦੀ ਹੋਵੇ, ਬਰਾਬਰ ਦੇ ਹੋਣ। ਜਿਵੇਂ ਪਿੰਡ 'ਚ ਜਾਂ ਰਿਸ਼ਤੇਦਾਰੀ 'ਚ ਦੋ ਚਾਰ ਟੱਕਰ ਦੇ ਹੁੰਦੇ ਨਾ ਵੀ ਬੜਾ ਉਹਨਾਂ ਨੇ ਜ਼ਮੀਨਾਂ ਖਰੀਦੀਆਂ, ਫਿਰ ਇਹ ਹੁੰਦਾ ਵੀ ਯਾਰ ਸਾਡੀ ਵੀ ਹੁਣ ਸਾਹ ਲੈਣ ਜੋਗੇ ਹੋਈਏ, ਅਸੀਂ ਵੀ ਬੱਚਾ ਬਾਹਰ ਭੇਜੀਏ। ਫਿਰ ਕਿਵੇਂ ਨਾ ਕਿਵੇਂ ਜੋੜ ਤੋੜ ਕਰਕੇ ਬੱਚੇ ਨੂੰ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਜਿਸ ਤਰ੍ਹਾਂ ਇੱਥੇ ਪੰਜਾਬ ਜਾਂ ਹੋਵੇ ਹਰਿਆਣੇ ਦੀ ਗੱਲ, ਆਪਣੇ ਦੇਸ਼ ਦੀ ਗੱਲ, ਜਿਸ ਤਰ੍ਹਾਂ ਇੱਥੇ ਪੜ੍ਹ ਲਿਖ ਕੇ ਨੌਜਵਾਨ ਪੀੜ੍ਹੀ ਆਪੋ ਆਪਣੇ ਕਾਰੋਬਾਰ ਜਾਂ ਫਿਰ ਨੌਕਰੀਆਂ ਦੀ ਪ੍ਰਾਪਤੀ ਲਈ ਜੱਦੋ-ਜਹਿਦ ਕਰਦੇ ਨੇ, ਕੁਝ ਲੋਕ ਕਾਮਯਾਬ ਵੀ ਹੋ ਜਾਂਦੇ ਨੇ, ਉੱਥੇ ਹੀ ਨੌਜਵਾਨੀ ਕਾਫੀ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਨੂੰ ਜਾ ਰਹੀ ਹੈ ਤੇ ਬਹੁਤ ਵੱਡੀ ਗਿਣਤੀ ਉਹ ਲੋਕ ਨੇ ਜਿਹੜੇ ਪੁਰਾਣੇ ਸਮੇਂ ਦੇ ਵਿੱਚ ਵਿਦੇਸ਼ਾਂ 'ਚ ਪਹੁੰਚੇ ਨੇ, ਕਾਮਯਾਬੀ ਵੀ ਹਾਸਲ ਕੀਤੀ ਹੈ। ਤੇ ਇਸ ਤਰ੍ਹਾਂ ਦੇ ਦੋ ਤਰ੍ਹਾਂ ਦੇ ਪੱਖ ਨੇ ਵਿਦੇਸ਼ ਦੇ, ਇੱਕ ਚੰਗਾ ਇੱਕ ਮਾੜਾ। ਚੰਗਾ ਇਹ ਹੈ ਕਿ ਕੁਝ ਲੋਕ ਉਹ ਨੇ ਜਿਹੜੇ ਕਾਮਯਾਬ ਹੋ ਚੁੱਕੇ ਨੇ, ਮਾੜਾ ਇਹ ਹੈ ਕਿ ਆਪਣੇ ਵਤਨ ਤੋਂ ਦੂਰ ਜਦੋਂ ਵਤਨ ਦੀ ਯਾਦ ਆਉਂਦੀ ਹੈ ਤਾਂ ਇਨਸਾਨ ਨੂੰ ਕਿਤੇ ਨਾ ਕਿਤੇ ਲੱਗਦਾ ਹੈ ਕਿ ਉਸਨੇ ਕੁਝ ਨਾ ਕੁਝ ਗਵਾ ਲਿਆ। ਆਪਣੇ ਨਾਲ ਇਸ ਵਿਸ਼ੇ ਤੇ ਗੱਲਬਾਤ ਕਰਨਗੇ Pritpal Singh Mahorana.
ਜੀ, ਸਤਿ ਸ਼੍ਰੀ ਅਕਾਲ ਜੀ।
Mahorana, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਲੋਕ ਵਿਦੇਸ਼ ਨੂੰ ਜਾ ਰਹੇ ਨੇ, ਇੱਥੇ ਵੀ ਬੇਸ਼ੱਕ ਰਹਿ ਰਹੇ ਨੇ, ਵਿਦੇਸ਼ ਵੱਡੀ ਗਿਣਤੀ ਲੋਕ ਜਾ ਰਹੇ ਨੇ?
ਹੂੰ ਦੇਖੋ, ਜਦੋਂ ਅਸੀਂ ਇਸ ਕੰਡੀਸ਼ਨ 'ਚ ਫਸੇ ਹੁੰਨੇ ਆ, ਸਾਨੂੰ ਤੈਅ ਨਹੀਂ ਪਾ ਕਰ ਪਾ ਰਹੇ ਆਪਾਂ ਵੀ ਵਿਦੇਸ਼ ਬੈਟਰ ਹੈ ਜਾਂ ਇੱਥੇ ਬੈਟਰ ਹੈ। ਕਸ਼ਮਕਸ਼ ਹੈ, ਮੰਥਨ ਉੱਤੇ ਕਰਨਾ ਜ਼ਰੂਰੀ ਬਣਦਾ। ਜਿਹੜਾ ਇੱਥੇ ਦਾ ਨਰਕ ਹੈ ਉਹ ਸਾਨੂੰ ਦਿਖਾਈ ਦਿੰਦਾ, ਪਰ ਇੱਥੇ ਦਾ ਜਿਹੜਾ ਸਵਰਗ ਹੈ ਉਹ ਅਸੀਂ ਮਹਿਸੂਸ ਨਹੀਂ ਕਰ ਪਾਉਂਦੇ। ਇਸੇ ਤਰ੍ਹਾਂ ਜਦੋਂ ਵਿਦੇਸ਼ ਜਾਂਦੇ ਹਾਂ, ਉੱਥੇ ਜਾ ਕੇ Canada ਜਾਂ ਅਮਰੀਕਾ ਚੱਲੀਏ, ਉੱਥੇ ਦਾ ਜਾ ਕੇ ਸਵਰਗ ਤਾਂ ਸਾਨੂੰ ਦਿਖਾਈ ਦਿੰਦਾ, ਪਰ ਉੱਥੇ ਦਾ ਜਿਹੜਾ ਨਰਕ ਹੈ, ਉੱਥੇ ਫਿਰ ਜਦੋਂ ਜਾ ਕੇ ਬੰਦਾ ਕੰਡੀਸ਼ਨਸ ਉਤਪੰਨ ਹੁੰਦੀਆਂ ਨੇ ਨਾ, ਉਹ ਮਹਿਸੂਸ ਹੁੰਦਾ, ਉਦੋਂ ਫਿਰ ਬੰਦਾ ਅੱਧ ਵਿਚਕਾਰ ਫਸਿਆ ਮਹਿਸੂਸ ਕਰਦਾ ਵੀ ਮੈਂ ਪਿੱਛੇ ਠੀਕ ਸੀ ਜਾਂ ਇੱਥੇ ਠੀਕ ਸੀ। ਇਹਦੇ ਵਿੱਚ ਨਵੀਂ ਪੀੜ੍ਹੀ ਨਹੀਂ, ਪੁਰਾਣੀ ਪੀੜ੍ਹੀ ਵੀ ਇਸ ਕਸ਼ਮਕਸ਼ ਦੇ ਵਿੱਚ ਹੀ ਹੁਣ ਫਸੀ ਹੋਈ ਹੈ।
ਤੇ ਇਹ ਆਖ ਸਕਦੇ ਹਾਂ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਵਾਪਸ ਆਉਣਾ ਚਾਹੁੰਦੇ ਨੇ। ਮਿੱਟੀ ਦਾ ਸੁੱਖ ਹੈ ਜਿਹੜਾ ਇੱਥੇ ਦੇ, ਜਿਹੜਾ ਸਵਰਗ ਹੈ ਨਾ, ਜਿਹੜਾ ਆਪਾਂ ਨੂੰ ਹਾਲੇ ਦਿਖਾਈ ਨਹੀਂ ਦਿੰਦਾ, ਉੱਥੇ ਜਾ ਕੇ ਪਤਾ ਲੱਗਦਾ ਕਿ ਪਿੱਛੇ ਸਾਨੂੰ ਕਿੰਨੀ ਆਜ਼ਾਦੀ ਹੈ, ਕਿੰਨਾ ਸਕੂਨ ਹੈ। ਤੇ ਇਹ ਸਕੂਨ ਉੱਥੇ ਪੈਸੇ ਦੀ ਦੌੜ 'ਚ ਕਿਤੇ ਉੱਡ ਜਾਂਦਾ ਹੈ।
ਨਹੀਂ, ਤੁਸੀਂ ਜ਼ਿਕਰ ਕੀਤਾ ਹੈ ਕਿ ਉੱਥੋਂ ਦਾ ਸਵਰਗ ਪਰ ਹੈ ਨਰਕ, ਇਸ ਤੋਂ ਕੀ ਭਾਵ ਹੈ?
ਜੀ ਹਾਂ, ਦੇਖੋ, ਉੱਥੇ ਦਾ ਸਵਰਗ ਜਦੋਂ ਅਸੀਂ ਤਸਵੀਰਾਂ 'ਚ ਖੂਬਸੂਰਤੀ ਦੇਖਦੇ ਹਾਂ, ਅਸੀਂ ਆਮ ਤੌਰ ਤੇ ਉੱਥੇ ਦੇ ਪਹਾੜ, ਉੱਥੇ ਦਾ ਸਿਸਟਮ, ਹੁਣ ਤੱਕ ਕਿਉਂਕਿ ਇੰਟਰਨੈਟ ਆ ਗਿਆ, ਪਹਿਲਾਂ ਅਸੀਂ ਇਹ ਚੀਜ਼ਾਂ ਸੁਣਦੇ ਹੁੰਦੇ ਸੀਗੇ, ਇਹ ਚੀਜ਼ਾਂ ਸਾਡੇ ਲਈ ਮਿਰਾਕਲ ਨੇ। ਹੁਣ ਜਿਵੇਂ ਸਾਡੀਆਂ ਇੱਥੇ ਪੰਜਾਬ 'ਚ ਦੇਖੀਏ, ਜਿੰਨਾ ਭਾਵੇਂ ਜ਼ਮੀਨ ਕਿੰਨੀ ਮਰਜ਼ੀ ਹੋਵੇ ਵੱਧ ਘੱਟ ਜਾਂ ਜਿਵੇਂ ਐਵਰੇਜ ਆਪਾਂ ਦੇਖੀਏ, ਆਪਾਂ ਵੱਡੀ ਗੱਡੀ ਲੈਣ ਤੋਂ ਪਹਿਲਾਂ ਕਈ ਵਾਰ ਸੋਚਦੇ ਹਾਂ। ਘਰ ਵਿੱਚ ਕਿੰਨੀਆਂ ਗੱਡੀਆਂ ਹੋਣਗੀਆਂ? ਵੱਧ ਤੋਂ ਵੱਧ ਇੱਕ ਹੋਊਗੀ, ਵੱਧ ਤੋਂ ਵੱਧ ਦੋ ਹੋਣਗੇ ਜਿਨ੍ਹਾਂ ਦੀਆਂ ਕੰਡੀਸ਼ਨਸ ਬਹੁਤ ਅੱਛੀਆਂ ਨੇ। ਬੇਸਿਕ ਚੀਜ਼ਾਂ ਨੇ ਨਾ, ਉਹਦੇ ਲਈ ਅਸੀਂ ਹਾਲੇ ਵੀ ਸਟਰਗਲ ਕਰ ਰਹੇ ਹਾਂ, ਸਾਡੇ ਪਰਿਵਾਰ ਸਟਰਗਲ ਕਰ ਰਹੇ ਨੇ। ਜਦ ਤੱਕ ਬੰਦਾ ਬੇਸਿਕ ਨੀਡ ਪੂਰੀਆਂ ਕਰਨ ਜੋਗਾ ਹੁੰਦਾ, ਉਦੋਂ ਤੱਕ ਬੱਚੇ ਵੱਡੇ ਹੋ ਜਾਂਦੇ, ਉਹਨਾਂ ਨੂੰ ਵਿਆਹੁਣਾ ਹੁੰਦਾ ਤੇ ਜਿਹੜੀ ਧਨ ਸੰਪਤੀ ਜਮ੍ਹਾਂ ਕੀਤੀ ਹੈ ਉਧਰ ਲੱਗ ਜਾਂਦੀ ਹੈ। ਇਸ ਕਰਕੇ ਬੰਦੇ ਦੇ ਸਾਰੀ ਉਮਰ ਕੁਝ ਐਸੇ ਖੁਆਇਸ਼ਾਂ ਨੇ, ਐਸੇ ਡ੍ਰੀਮ ਨੇ, ਲਗਜ਼ਰੀ ਦੇ ਡ੍ਰੀਮ ਨੇ ਜਿਹੜੇ ਉਹ ਦਬੇ ਦੇ ਦਬੇ ਰਹਿ ਜਾਂਦੇ ਨੇ। ਇਸ ਕਰਕੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਆਮ ਬੰਦਾ ਇਹ ਸੋਚਦਾ ਵੀ ਜਿਹੜੀ ਅਗਲੀ ਪੀੜ੍ਹੀ ਆ ਨਾ, ਉਹ ਫਿਰ ਟੱਕਰ ਦੀ ਹੋਵੇ, ਬਰਾਬਰ ਦੇ ਹੋਣ। ਜਿਵੇਂ ਪਿੰਡ 'ਚ ਜਾਂ ਰਿਸ਼ਤੇਦਾਰੀ 'ਚ ਦੋ ਚਾਰ ਟੱਕਰ ਦੇ ਹੁੰਦੇ ਨਾ ਵੀ ਬੜਾ ਉਹਨਾਂ ਨੇ ਜ਼ਮੀਨਾਂ ਖਰੀਦੀਆਂ, ਫਿਰ ਇਹ ਹੁੰਦਾ ਵੀ ਯਾਰ ਸਾਡੀ ਵੀ ਹੁਣ ਸਾਹ ਲੈਣ ਜੋਗੇ ਹੋਈਏ, ਅਸੀਂ ਵੀ ਬੱਚਾ ਬਾਹਰ ਭੇਜੀਏ। ਫਿਰ ਕਿਵੇਂ ਨਾ ਕਿਵੇਂ ਜੋੜ ਤੋੜ ਕਰਕੇ ਬੱਚੇ ਨੂੰ, ਹੁਣ ਕਿਉਂਕਿ Student Visa ਆ ਗਿਆ, ਇਸ ਕਰਕੇ ਜ਼ਿਆਦਾਤਰ ਉੱਥੇ ਫੋਕਸ ਕੀਤਾ ਜਾਂਦਾ ਹੈ। ਬੱਚੇ ਨੂੰ ਆਪਾਂ ਡੇਢ ਦੋ ਸਾਲ 'ਚ ਪਲੱਸ ਟੂ ਕਰਨ ਤੋਂ ਬਾਅਦ ਉਹ ਆਪਣੇ ਬੈਂਡ ਲੈ ਕੇ ਉਹ ਫਿਰ ਜਹਾਜ਼ੇ ਚੜ੍ਹ ਜਾਂਦਾ ਹੈ।
ਜੀ, ਪਰ ਮੋਹਰਾਣਾ ਠੀਕ ਹੈ, ਤੁਸੀਂ ਕਿਹਾ ਵੀ ਜਿਵੇਂ ਉੱਥੋਂ ਦੀ ਚਮਕ ਦਮਕ ਹੈ ਵਿਦੇਸ਼ਾਂ ਦੀ, ਤੋਂ ਸੋਹਣੀਆਂ ਸੋਹਣੀਆਂ ਫੋਟੋਆਂ ਬੜੀਆਂ ਲੋਕ ਪਾਉਂਦੇ ਨੇ, ਰੀਲਾਂ ਬੜੀਆਂ ਪੈਂਦੀਆਂ ਵੇਖਦੇ ਨੇ, ਤਾਂ ਠੀਕ ਹੈ, ਜੀ ਕਰਦਾ ਵੀ ਆਪਾਂ ਉੱਥੇ ਜਾਵਾਂਗੇ, ਪਤਾ ਨਹੀਂ ਜਾਣ ਸਾਰ ਉੱਥੇ ਡਾਲਰ ਸ਼ਾਇਦ ਪਤਾ ਨਹੀਂ ਦਰਖਤਾਂ ਨੂੰ ਲੱਗੇ ਨੇ ਬੇਰਾਂ ਵਾਂਗ, ਆਪਾਂ ਉਹ ਵੀ ਨਾਲ ਤੋੜੀ ਜਾਣੇ ਨੇ।
ਹੂੰ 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 ਜੀ ਹੂੰ ਹੂੰ ਹੂੰ
ਉੱਥੋਂ ਦਾ ਜਦੋਂ ਅਸਲ ਕਹਾਣੀ ਸ਼ੁਰੂ ਹੁੰਦੀ ਹੈ ਤਾਂ ਫਿਰ ਮੁਸ਼ਕਲਾਂ ਜਦੋਂ ਆਉਂਦੀਆਂ ਫਿਰ ਪਤਾ ਲੱਗਦਾ ਵੀ ਅਸੀਂ ਠੀਕ ਕਰਿਆ ਜਾਂ ਇਹ ਗਲਤ ਫੈਸਲਾ ਕਰਿਆ।
ਹੂੰ
ਪਰ ਇੱਥੇ ਇੱਕ ਮੋਹਰਾਣੇ ਜ਼ਿਕਰ ਕਰਨਾ ਚਾਹਾਂਗੇ ਇੱਥੇ ਆਪਣੇ ਦੇਸ਼ ਦਾ, ਭਾਰਤ ਦਾ, ਮੱਧ ਪ੍ਰਦੇਸ਼ ਨਾਲ ਸੰਬੰਧਿਤ ਘਟਨਾ ਦਾ ਤੁਹਾਡੇ ਨਾਲ ਜ਼ਿਕਰ ਸਾਂਝਾ ਕਰ ਰਿਹਾ।
ਹੂੰ ਹੂੰ ਹੂੰ
ਇੱਕ ਨੌਜਵਾਨ ਹੈ, ਉਹ ਬੰਦਾ ਇੱਕ ਟ੍ਰੇਨਿੰਗ ਚੱਲ ਰਹੀ ਸੀ ਕਿਸੇ ਕੈਂਪ ਦੇ ਵਿੱਚ, ਖੇਤੀਬਾੜੀ ਕੈਂਪ ਦੇ ਵਿੱਚ, ਤਾਂ ਉੱਥੇ ਇੱਕ ਉਸਨੇ ਵਿਦਵਾਨ ਨੂੰ ਜਾਂ ਡਾਕਟਰ ਸਾਹਿਬ ਨੂੰ ਪੁੱਛਿਆ ਕਿ ਮੇਰੇ ਕੋਲ ਕਹਿੰਦਾ ਪੈਸਾ ਕੋਈ ਨਹੀਂ ਹੈਗਾ, ਤਾਂ ਮੈਂ ਕੰਮਕਾਰ ਕਾਰੋਬਾਰ ਕਿਵੇਂ ਸ਼ੁਰੂ ਕਰਾਂ, ਮੇਰਾ ਜੀਅ ਬੜਾ ਕਰਦਾ, ਮੇਰਾ ਮਤਲਬ ਕੰਮ ਹੋਵੇ ਤੇ ਘਰ ਗਰੀਬੀ ਬੜੀ ਹੈ।
ਹੂੰ ਜੀ ਹੂੰ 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 ਹੂੰ
ਉੱਥੇ ਉਸ ਮਾਹਰ ਬੰਦੇ ਨੇ ਉਸ ਮੁੰਡੇ ਨੂੰ ਇਹ ਕਿਹਾ ਵੀ ਤੇਰੇ ਕੋਲ ਦੋ ਸੌ ਰੁਪਏ ਹੈਗਾ।
ਹੂੰ
ਉਹ ਕਹਿੰਦਾ ਹਾਂ ਜੀ ਚਲੋ ਮੈਂ ਇਹਨਾਂ ਦਾ ਕਰ ਲਾਂਗਾ, ਕੋਈ ਗੱਲ ਨਹੀਂ।
ਜੀ ਜੀ
ਉਹ ਕਹਿੰਦੇ ਵੀ ਦੋ ਸੌ ਰੁਪਏ ਦਾ ਤੂੰ ਕਣਕ ਲੈਣੀ ਹੈ, ਕਣਕ ਚੱਕੀ ਤੋਂ ਪਿਸਵਾ ਕੇ ਉਸ ਨੂੰ ਤੁਰੰਤ ਆਪਣੇ ਆਲੇ ਦੁਆਲੇ ਦੇ ਘਰਾਂ ਨੂੰ ਜਿਹੜੇ ਤੈਨੂੰ ਜਾਣਦੇ ਨੇ ਉਹਨਾਂ ਦਾ ਤਰਲਾ ਮਿੰਨਤ ਜਿਵੇਂ ਕਹਿ ਲਈਏ ਵੀ ਤਰਲਾ ਮਿੰਨਤ ਕਰਕੇ ਜੀ ਮੈਂ ਇਹ ਕਾਰੋਬਾਰ ਕਰਨ ਲੱਗਾ, ਮੇਰੇ ਤੋਂ ਆਟਾ ਲੈ ਲਓ।
ਹੂੰ ਜੀ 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 ਹੂੰ ਜੀ
ਜੇ ਉਹਦੇ ਕੋਲ ਪੰਜ ਕਿੱਲੋ ਕਣਕ ਮਿਲੀ, ਵਿੱਚ ਹੀ ਖਰਚੇ ਪਾ ਕੇ ਉਸਨੇ ਪੰਜ ਕਿੱਲੋ ਪਿਸਾਈ ਕਰਵਾ ਲਈ ਮੰਨ ਲਓ, ਤਾਂ ਉਹ ਮੁੰਡਾ ਜਿਹੜਾ ਸੀ ਨਾ, ਉਸ ਤੋਂ ਬਾਅਦ ਚ ਉਹਦੀ ਸਟੋਰੀ ਛਪੀ ਹੈ।
ਹੂੰ ਹੂੰ ਹੂੰ
ਉਸ ਮੁੰਡੇ ਨੇ ਉਸ ਦੋ ਸੌ ਦੇ ਨਾਲ ਦੋ ਸੌ ਵੀਹ ਰੁਪਏ ਕੁੱਲ ਉਸ ਨੂੰ ਵਾਪਸ ਆਏ, ਗਰੋਸ ਜੋ ਟੋਟਲ ਸੀ, ਤਾਂ ਉਸ ਨੂੰ ਵੀਹ ਰੁਪਏ ਨੈਟ ਪ੍ਰੋਫਿਟ ਹੋਇਆ।
ਹੂੰ ਹੂੰ ਹੂੰ
ਉਸ ਨੇ ਦੋ ਸੌ ਵੀਹ ਰੁਪਏ ਦੀ ਹੀ ਕਣਕ ਖਰੀਦੀ, ਕਿਉਂਕਿ ਵਿਕ ਤਾਂ ਉਹਦੀ ਨਾਲ ਦੀ ਨਾਲ ਗਿਆ, ਟਾਈਮ ਥੋੜਾ ਲੱਗਿਆ।
ਹੂੰ ਜੀ ਜੀ ਹੂੰ
ਉਹ ਦੋ ਸੌ ਵੀਹ ਰੁਪਏ ਦੀ ਫਿਰ ਕਣਕ ਵਧੇਰੇ ਆਉਣੀ ਸੀ ਤੇ ਆਟਾ ਵੱਧ ਆਉਣਾ ਸੀ।
ਜੀ
ਉਹ ਮੁੰਡਾ ਇੱਥੋਂ ਕਰਦਾ ਕਰਦਾ ਉਸਨੇ ਚੱਕੀ ਤੱਕ ਪਹੁੰਚ ਗਿਆ।
ਹੂੰ
ਜਿਵੇਂ ਕਿ ਆਪਣੇ ਭਾਰਤ ਸਰਕਾਰ ਵੱਲੋਂ ਹੁਣ ਵੀ ਇੱਕ ਯੋਜਨਾ ਹੈ, ਪਹਿਲਾਂ ਵੀ ਚੱਲ ਰਹੀ ਸੀ, ਹੁਣ ਜਿਵੇਂ ਮੁਦਰਾ ਯੋਜਨਾ ਹੈ, ਤਾਂ ਉਸਨੇ ਪਹਿਲਾਂ ਕਿਸੇ ਹੋਰ ਤੱਕ ਸਕੀਮ ਨਾਲ ਉਹ ਮਤਲਬ ਕਿ ਲੋਨ ਲਿਆ, ਥੋੜਾ ਲੋਨ ਮਿਲਿਆ ਉਹਨੂੰ।
ਹੂੰ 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 ਹੂੰ
ਉਹਨੇ ਮੁੰਡੇ ਨੇ ਚੱਕੀ ਲਾਈ, ਚੱਕੀ ਤੋਂ ਉਹਦੀ ਫਲੋਰ ਮਿਲ ਹੈ ਇਸ ਟਾਈਮ, ਵੱਡੀ ਫੈਕਟਰੀ ਹੈ ਉਸਦੀ ਆਟੇ ਦੀ, ਉਸੇ ਮੁੰਡੇ ਦੀ ਦੋ ਸੌ ਰੁਪਏ ਵਾਲੇ ਦੀ।
ਹੂੰ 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 ਹੂੰ
ਮਤਲਬ ਵੀ ਜਿਹੜੀ ਅਸੀਂ ਮਿਹਨਤ ਹੈ ਉਸ ਨੂੰ ਜਿਹੜਾ ਬੰਦਾ ਵੀ ਇਮਾਨਦਾਰੀ ਨਾਲ ਕਰਦਾ ਹੈ, ਉਹ ਇੱਥੇ ਕਰਦਾ ਹੈ ਜਾਂ ਵਿਦੇਸ਼ ਦੇ ਵਿੱਚ, ਉਹ ਕਾਮਯਾਬ ਤਾਂ ਹੁੰਦਾ ਹੈ, ਪਰ ਕੀ ਜੇ ਉੱਥੇ ਮਿਹਨਤ ਕਰਦਾ ਹੈ ਕਿ ਉੱਥੇ ਜ਼ਿਆਦਾ ਮਤਲਬ ਸੰਭਾਵਨਾਵਾਂ ਨੇ ਮਿਹਨਤ ਦੀਆਂ।
ਜੀ ਜੀ ਹੂੰ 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 ਦੇਖੋ ਹੂੰ ਹੂੰ, ਜਦੋਂ ਨਾ ਤੁਸੀਂ ਇੰਟਰਨੈਸ਼ਨਲ ਲੈਵਲ ਤੇ ਆਪਣੀ ਸੰਪਤੀ ਨੂੰ ਤੁਸੀਂ ਕੰਪੈਰੀਜ਼ਨ ਕਰਦੇ ਹੋ ਡਾਲਰਸ ਦੇ ਵਿੱਚ, ਮੰਨ ਲਓ ਸਾਡੇ ਕੋਲ ਕਿਸੇ ਕੋਲ ਦਸ ਕਿੱਲੇ ਜ਼ਮੀਨ ਆ, ਕਿੰਨੇ ਦੀ ਹੋਈ? ਆਪਾਂ ਕਹਿੰਦੇ ਆ ਜੀ ਚਲੋ ਦਸ ਕਰੋੜ ਦੀ ਲਾ ਦਿੰਦੇ ਆ ਤੁਸੀਂ। ਪਰ ਜਦੋਂ ਤੁਸੀਂ ਇਹਨੂੰ ਡਾਲਰ 'ਚ ਕਨਵਰਟ ਕਰਦੇ ਹੋ, ਤੁਹਾਡੀ ਸਾਲਾਨਾ ਜਿਹੜੀ ਰਿਟਰਨ ਆ ਕਿੰਨੇ ਡਾਲਰ 'ਚ ਬਣਦੀ ਆ, ਉੱਥੇ ਕਿੰਨੇ 'ਚ ਬਣਦੀ ਆ? ਜਦੋਂ ਆਖਰੀ ਕੰਪੈਰੀਜ਼ਨ ਤੁਸੀਂ ਉਤਾਂਹ ਜਾ ਕੇ ਡਾਲਰਾਂ 'ਚ ਹੀ ਕਰਨਾ, ਫਿਰ ਚਲੋ ਇਹ ਤਾਂ ਇੱਕ ਹੋ ਗਈ, ਬਹੁਤ ਥੋੜ੍ਹੇ ਲੋਕੀ ਇਹ ਸੋਚਦੇ ਹੋਣੇ ਆ, ਬਟ ਫਿਰ ਵੀ ਠੀਕ ਆ, ਡਾਲਰ ਦੇ ਵਿੱਚ ਜਦੋਂ ਅਸੀਂ ਆਪਣੀ ਪ੍ਰਾਪਰਟੀ ਨੂੰ ਦੇਖਦੇ ਹਾਂ ਤਾਂ ਉੱਧਰ ਨੂੰ ਜ਼ਿਆਦਾ ਸੁਖਾਵਾਂ ਹੁੰਦਾ। ਪਰ ਹੁਣ ਸੋਸ਼ਲ ਮੀਡੀਆ 'ਤੇ ਆਖਿਆ ਜਾਂਦਾ ਵੀ ਹੁਣ ਪੋਸਟਾਂ ਪੈ ਗਈਆਂ ਵੀ ਸ਼ਾਇਦ ਉਹਦੇ ਕਰਕੇ ਵਾਵਰੋਲਾ ਜ਼ਿਆਦਾ ਆਇਆ। ਇਸ ਤੋਂ ਪਹਿਲਾਂ ਜੇਕਰ ਪਿਛਲੇ ਦਸ ਸਾਲ ਕਰੀਏ, ਜਦੋਂ ਦੋ ਹਜ਼ਾਰ ਇੱਕ ਤੋਂ ਪਹਿਲਾਂ ਇੰਨਾ ਸੋਸ਼ਲ ਮੀਡੀਆ ਨਹੀਂ ਵੀ ਸੀਗਾ, ਉਦੋਂ ਹਰਭਜਨ ਮਾਨ ਦੀਆਂ ਫਿਲਮਾਂ ਸੀਗੀਆਂ ਜਾਂ ਫਿਰ ਉਸ ਵੇਲੇ ਦੀਆਂ ਪੰਜਾਬੀ ਫਿਲਮਾਂ ਸੀ, ਉਹਨਾਂ ਦਾ ਵੀ ਕਨਸੈਪਟ ਇਹੀ ਹੁੰਦਾ ਸੀ ਅੱਧੀ ਪੰਜਾਬ 'ਚ ਸ਼ੂਟ ਹੋਣੀ ਆ, ਅੱਧੀ Canada ਜਾਂ ਅਮਰੀਕਾ ਕਿਸੇ ਵੈਸਟਰਨ ਕੰਟਰੀ 'ਚ ਸ਼ੂਟ ਹੋਣੀ ਆ। ਉਹ ਹੋਰ ਪਿੱਛੇ ਚੱਲੀਏ, ਵਰਿੰਦਰ ਦੀਆਂ ਫਿਲਮਾਂ ਵੀ ਇਸੇ ਤਰ੍ਹਾਂ ਟੌਪ 'ਤੇ ਪਹੁੰਚੀਆਂ ਸੀਗੀਆਂ, ਉਹ ਇੰਗਲੈਂਡ ਲੰਡਨ 'ਚ ਅੱਧੀ ਸ਼ੂਟ ਹੁੰਦੀ ਸੀ, ਅੱਧੀ ਪੰਜਾਬ 'ਚ ਸ਼ੂਟ ਹੁੰਦੀ ਸੀ। ਮਤਲਬ ਉਸ ਤੋਂ ਵੀ ਪਿੱਛੇ ਚੱਲੀਏ, ਸਾਡਾ ਮੁਲਕ ਆਜ਼ਾਦ ਹੋਇਆ ਉਸ ਤੋਂ ਪਹਿਲਾਂ ਨਵਾਂ ਸ਼ਹਿਰ ਹੁਸ਼ਿਆਰਪੁਰ ਦੇ ਲੋਕੀ ਉਹਨਾਂ ਨੇ ਜਾਣਾ ਸ਼ੁਰੂ ਕੀਤਾ ਉਹਨਾਂ ਵਤਨਾਂ 'ਚ, ਤੇ ਉਹ ਗਏ ਨੇ। ਦੁਆਬਾ ਸਾਡੇ ਤੋਂ ਪਹਿਲਾਂ ਚੱਲ ਗਿਆ, ਅਸੀਂ ਬਹੁਤ ਲੇਟ ਗਏ। ਦੁਆਬੇ 'ਚ ਚੱਲ ਠੀਕ ਆ, ਆਪਾਂ ਮੰਨਦੇ ਹਾਂ ਕਿ ਉੱਥੇ ਆਬਾਦੀ ਘੱਟ ਆ ਜਾਂ ਫਿਰ ਉਹ ਹੁਣ ਪਲਾਇਨ ਕਰ ਗਏ ਨੇ, ਪਰ ਉਹਨਾਂ ਨੇ ਉਹਨਾਂ ਪਿੰਡਾਂ ਨੇ ਆਪਣੀਆਂ ਐਕਸਪੈਕਟੇਸ਼ਨਸ ਤੋਂ ਵੱਧ ਕਮਾਈਆਂ ਕੀਤੀਆਂ। ਸਾਡੀਆਂ ਰਿਸ਼ਤੇਦਾਰੀਆਂ 'ਚ ਜਾਂ ਜਿੱਥੇ ਵੀ ਆਪਾਂ ਉਹਨਾਂ ਲੋਕਾਂ ਨੂੰ ਦੇਖਿਆ, ਉੱਥੇ ਦੇ ਆਉਂਦੇ ਐਨ ਆਰ ਆਈਜ਼ ਨੂੰ ਦੇਖਿਆ, ਉਹਨਾਂ ਦੀਆਂ ਗੱਡੀਆਂ ਦੇਖੀਆਂ, ਉਹਨਾਂ ਦਾ ਸੋਨਾ ਦੇਖਿਆ ਜਾਂ ਉਹਨਾਂ ਦੀਆਂ ਜ਼ਮੀਨਾਂ ਦੇਖੀਆਂ, ਫਿਰ ਇਹ ਚੀਜ਼ਾਂ ਸਾਡੇ ਤੱਕ ਪਹੁੰਚ ਗਈਆਂ ਨੇ। ਔਖੇ ਹਾਲਾਤਾਂ ਵਿੱਚ ਸਾਡੇ ਲੋਕ ਵੀ ਬਾਹਰ ਗਏ ਨੇ। ਉਦੋਂ ਔਖੇ ਹਾਲਾਤ ਇਹ ਹੁੰਦੇ ਸੀ, ਕਿਸੇ ਨੇ ਦੋ ਨੰਬਰ 'ਚ ਜਾਣਾ ਪਹਾੜਾਂ 'ਚੋਂ ਕਿੱਧਰੇ ਪਾਸੇ, ਜਿਵੇਂ ਏਜੰਟ ਕੱਢਦੇ ਸੀ ਉਹ ਹਿਸਾਬ ਨਾਲ ਉਹ ਗਏ, ਉਹਨਾਂ ਵਿੱਚੋਂ ਕੁਝ ਪਹੁੰਚ ਵੀ ਪਾਏ, ਕੁਝ ਨਹੀਂ ਵੀ ਪਹੁੰਚ ਪਾਏ। ਪਰ ਹੁਣ ਜਿਹੜਾ Student ਵੀਜ਼ੇ ਦੇ ਤੌਰ 'ਤੇ ਜਾਣਾ ਸ਼ੁਰੂ ਹੋਇਆ, ਆਸਟ੍ਰੇਲੀਆ ਗਏ, ਨਿਊਜ਼ੀਲੈਂਡ ਗਏ, Canada ਨੇ ਵਧੀਆ ਮੋਕਲਾ ਰਾਹ ਖੋਲ੍ਹਿਆ ਟਰੂਡੋ ਗੌਰਮੈਂਟ ਨੇ, ਉਹਦੇ ਵਿੱਚ ਵੱਡੀ ਗਿਣਤੀ 'ਚ ਗਏ ਨੇ।
ਠੀਕ ਹੈ, ਸੁਪਨੇ ਪੂਰੇ ਹੋਏ ਇੱਕ ਹੱਦ ਤੱਕ, ਪਰਿਵਾਰ ਦਾ, ਉਹਨਾਂ ਬੱਚਿਆਂ ਦਾ ਸੁਪਨਾ ਪੂਰਾ ਹੋਇਆ, ਪਰ ਉਸ ਤੋਂ ਵੱਡਾ ਸੁਪਨਾ ਹਜੇ ਅਧੂਰਾ ਹੈ, ਜਿਹਦੇ ਲਈ ਕਾਫੀ ਸਟਰਗਲ ਕਰਨੀ ਪੈਣੀ ਹੈ। ਜਿੰਨਾ ਵੱਡਾ ਸੁਪਨਾ ਹੁੰਦਾ, ਉਨੀ ਜ਼ਿਆਦਾ ਹੀ ਸਟਰਗਲ ਕਰਨੀ ਪੈਂਦੀ ਹੈ। ਇਸ ਕਰਕੇ ਜੌਬ ਰਿਕੁਆਇਰਮੈਂਟ ਉਸ ਮੁਲਕ ਦੀਆਂ ਕੀ ਨੇ, ਉਹਦੇ ਵਾਸਤੇ ਸਾਡੇ ਕੋਲ ਸਕਿੱਲ ਕੀ ਆ, ਅਸੀਂ ਪਿੱਛੋਂ ਕਿਹੜਾ ਸਕਿੱਲ ਲੈ ਕੇ ਆਏ ਆ, ਇਹਨਾਂ ਦਿਨਾਂ 'ਚ ਅਸੀਂ ਕਿੰਨਾ ਕੁ ਆਪਣੇ ਸਕਿੱਲ ਨੂੰ ਪ੍ਰਫੁੱਲਤ ਕੀਤਾ। ਇਸ ਕਸ਼ਮਕਸ਼ ਦੇ ਵਿੱਚ ਸਾਡੇ ਬੱਚੇ ਨੇ ਜਿਹੜੇ ਉਹ ਵੇਟ ਕਰ ਰਹੇ ਨੇ ਆਪਣੇ ਰੈਜ਼ਿਊਮ ਦੇ ਕੇ ਵੀ ਹੁਣ ਮੈਨੂੰ ਜਿਹੜੀ ਜੌਬ ਆ ਉਹ ਦੋ ਮਹੀਨੇ ਹੋ ਗਿਆ ਜਾਂ ਤਿੰਨ ਮਹੀਨੇ ਹੋ ਗਿਆ, ਕਦੋਂ ਮਿਲੇਗੀ? ਇਹ ਟੈਨਸ਼ਨ ਆ ਅੱਜ ਕਿ ਜੌਬ ਨਹੀਂ ਹੈ।
ਜੀ। ਤੇ ਇਸ ਦੇ ਨਾਲ ਨਾਲ ਮੋਹਰਾਣੇ, ਪਰ ਜਿਹੜਾ ਪੰਜਾਬ ਦਾ ਤੁਹਾਨੂੰ ਆਉਣ ਵਾਲੇ ਸਮੇਂ 'ਚ ਕੁਛ ਲੱਗਦਾ ਭਵਿੱਖ ਕੋਈ ਚਮਕੀਲਾ ਲੱਗਦਾ ਜਾਂ ਫਿਰ ਧੁੰਦਲਾ ਲੱਗ ਰਿਹਾ, ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਨੇ ਵਿਦੇਸ਼ ਦੇ ਸੰਬੰਧ 'ਚ ਲੈ ਕੇ, ਇੱਥੋਂ ਜਿਵੇਂ ਲੋਕ ਇਸ ਨੂੰ ਛੱਡ ਕੇ ਜਾ ਰਹੇ ਨੇ, ਜੇ ਗਿਣਤੀ ਦੀ ਵੇਖੀਏ, ਗਿਣਤੀ ਪੱਖੋਂ, ਤਾਂ ਅੱਗੋਂ ਸਰਕਾਰਾਂ ਵੀ ਹੱਥ ਖੜੇ ਕਰਨੇ ਲੱਗ ਗਈਆਂ ਨੇ।
ਹੂੰ
ਹੱਥ ਖੜੇ ਕਰਨੇ ਕਿਹਾ ਜਾਏਗਾ ਕਿਉਂਕਿ ਉੱਥੇ ਇੰਨੀਆਂ ਨੌਕਰੀਆਂ ਹੈ ਨਹੀਂ, ਇੰਨੇ ਰੁਜ਼ਗਾਰ ਦੇ ਹੁਣ ਮੌਕੇ ਪਹਿਲਾਂ ਨਾਲੋਂ ਘੱਟ ਨੇ।
ਦੇਖੋ, ਹੂੰ
ਜੋ ਸਥਿਤੀ ਦੋ ਹਜ਼ਾਰ ਸੋਲਾਂ 'ਚ ਆਈਲਟਸ ਸੈਂਟਰਾਂ ਤੋਂ ਸ਼ੁਰੂ ਹੋਈ ਹੈ, ਉਹ ਸਥਿਤੀ ਦਾ ਅੱਜ ਬੁਰਾ ਹਾਲ ਹੈ, ਪੂਰੀ ਤਰ੍ਹਾਂ ਬੁਰਾ ਹਾਲ ਹੈ।
ਹੂੰ ਦੇਖੋ, ਉਹਨਾਂ ਤੂਫਾਨੀ ਤਾਂ ਨਹੀਂ ਹੈਗਾ, ਹੁਣ ਰੁਕਦੀ ਹੁੰਦੀ ਆ ਹਰ ਚੀਜ਼। ਪਹਿਲਾਂ ਆਸਟ੍ਰੇਲੀਆ ਨੇ ਜਦੋਂ ਖੋਲ੍ਹਿਆ, ਬੜੀ ਭੀੜ ਆਸਟ੍ਰੇਲੀਆ ਨੂੰ ਦੌੜੀ ਆ, ਆਸਟ੍ਰੇਲੀਆ ਨੇ ਫਿਰ ਰੋਕ ਲਾਈ ਆਪਣੀਆਂ ਦੇਖ ਕੇ ਮੁਲਕ ਦੀਆਂ ਜਿਸ ਤਰ੍ਹਾਂ ਦੀ ਉਹਨਾਂ ਨੇ ਜ਼ਰੂਰਤਾਂ ਨੇ।
ਉਹਨਾਂ ਦੀਆਂ ਲੋੜਾਂ ਜਿਵੇਂ ਦੀਆਂ ਨੇ।
ਹਾਂ, ਬਾਅਦ ਵਿੱਚ Canada ਖੁੱਲ੍ਹ ਗਿਆ, Canada ਹੁਣ ਰੋਕ ਲਾਏਗਾ, ਕੋਈ ਹੋਰ ਮੁਲਕ ਖੁੱਲ੍ਹ ਜਾਏਗਾ। ਮਤਲਬ ਉਹਨਾਂ ਲੋਕਾਂ ਨੂੰ ਆਪਣੇ ਯੂਥ ਦੀ, ਆਪਣੇ ਨੌਜਵਾਨਾਂ ਦੀ, ਇਹਨਾਂ ਦੀ ਮਿਹਨਤ ਦੀ ਲੋੜ ਆ। ਬਹਾਨਾ ਇਹ ਹੈ ਕਿ ਚਲੋ ਐਜੂਕੇਸ਼ਨ ਸੈਕਟਰ ਹੈ, ਇਸ ਟਾਈਮ ਬਹੁਤ ਕਮਾਈ ਦੇ ਰਿਹਾ, ਸਾਡੇ ਕੋਲ ਹੈਗਾ ਕਿ ਚਲੋ ਅਸੀਂ ਆਪਣੀ ਜਿਹੜੀ ਨਵੀਂ ਪੀੜ੍ਹੀ ਆ, ਅਸੀਂ ਪੰਜਾਬੀ ਲੋਕ ਜ਼ਿਆਦਾ ਇਨਵੈਸਟ ਕਰਦੇ ਹਾਂ। ਜੇਕਰ ਉਹ ਬੱਚੇ ਇੱਥੇ ਵੀ ਹੁੰਦੇ ਤਾਂ ਇੱਥੇ ਵੀ ਸਟੱਡੀ ਤੇ ਅਸੀਂ ਬਹੁਤ ਖਰਚੇ ਕਰਦੇ ਹਾਂ, ਐਸੀ ਗੱਲ ਨਹੀਂ ਹੈ ਕਿ ਇੱਥੇ ਨਹੀਂ ਕਰਦੇ। ਹਾਂ, ਉਹ ਇੱਕ ਐਜੂਕੇਸ਼ਨ ਦਾ ਮਹਿੰਗਾ ਸੈਕਟਰ ਹੈ ਜਿਹੜਾ ਉਹਨਾਂ ਨੂੰ ਕਮਾਈ ਦੇ ਰਿਹਾ, ਇਸ ਕਰਕੇ ਉਹਦੇ ਵਿੱਚ ਉਹਨਾਂ ਨੇ ਕਮਾਇਆ, ਏਜੰਟਾਂ ਨੇ ਕਮਾਇਆ, ਤਾਂ ਉਹਨਾਂ ਉਧਰਲੇ ਇੰਸਟੀਚਿਊਟਸ ਨੇ ਵੀ ਕਮਾਇਆ, ਸਰਕਾਰਾਂ ਨੇ ਵੀ ਕਮਾਇਆ। ਜਿਹੜੀ ਚੀਜ਼ ਕਮਾਈ ਦਿੰਦੀ ਹੋਵੇ ਉਹਨੂੰ ਛੇਤੀ ਰੋਕਦੇ ਨਹੀਂ ਹੁੰਦੇ।
ਪਰ ਮੋਹਰਾਣਾ, ਹੁਣ ਦੀ ਇਸ ਮੌਜੂਦਾ ਸਮੇਂ, ਕਿਉਂਕਿ ਉਸ ਪੰਜਾਬੀ ਗਾਇਕ ਦਾ ਆਪਾਂ ਨਾਂ ਨਹੀਂ ਲੈ ਸਕਦੇ, ਉਹਨਾਂ ਦੇ ਇੱਕ ਪਰਿਵਾਰਿਕ ਹੈ, ਉਹਨਾਂ ਦੇ ਮਤਲਬ ਤਾਇਆ ਜੀ ਦੇ ਪਰਿਵਾਰ ਦੇ ਵਿੱਚੋਂ, ਕਿ ਉਹ ਬੱਚੇ ਜਿਹੜੇ ਨੇ ਇੰਗਲੈਂਡ ਗਏ ਹੋਏ ਨੇ, ਉੱਥੇ ਉਹਨਾਂ ਨੇ ਬੇਤਹਾਸ਼ਾ ਕਾਮਯਾਬੀ ਹਾਸਲ ਕਰੀ ਹੈ, ਬੜੀ ਮਿਹਨਤ ਕਰੀ, ਬੜੇ ਡਾਲਰ ਕਮਾਏ।
ਹੂੰ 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 ਜੀ ਜੀ
ਤਾਂ ਉੱਥੇ ਕੀ ਹੋਇਆ ਹੁਣ, ਕਿਉਂਕਿ ਮੰਦਹਾਲੀ ਹੈ ਸਾਰੇ ਥਾਵਾਂ ਦੇ ਉੱਪਰ, ਪਿਛਲੇ ਦੋ ਤਿੰਨ ਸਾਲਾਂ ਤੋਂ ਉਹਨਾਂ ਦਾ ਵੀ ਕੰਮ ਡਾਊਨ ਹੈ, ਪਰ ਉਹਨਾਂ ਨੇ ਕੀਤਾ ਕੀ ਹੈ ਕਿ ਉੱਥੇ ਉਹਨਾਂ ਨੇ ਇਨਵੈਸਟਮੈਂਟ ਨਹੀਂ ਕਰੀ ਘਰ ਦੇ ਖਰੀਦਣ ਤੇ।
ਹੂੰ ਜੀ ਹੂੰ ਹੂੰ ਹੂੰ
ਉਹ ਕਹਿੰਦੇ ਜੇ ਇੱਕ ਘਰ ਹੈ ਆਮ ਔਸਤਨ ਲਗਭਗ ਤਿੰਨ ਕਰੋੜ ਰੁਪਏ ਦਾ ਆਪਣੇ ਰੁਪਇਆਂ ਦੇ ਵਿੱਚ, ਛੋਟਾ ਘਰ, ਤੇ ਵਧੀਆ ਜਿਹੜਾ ਉਹ ਲਗਭਗ ਚਾਰ ਪੰਜ ਕਰੋੜ ਰੁਪਏ ਦਾ, ਤਾਂ ਉਹਨਾਂ ਨੇ ਸਾਰੀ ਇਨਵੈਸਟਮੈਂਟ ਜਿਹੜੀ ਇੱਥੇ ਪੰਜਾਬ 'ਚ ਕੀਤੀ ਹੋਈ ਹੈ।
ਹੂੰ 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 ਹੂੰ
ਉਹਨਾਂ ਦੇ ਇੱਕ ਖੇਤ ਸੀ, ਅੱਜ ਉਹਨਾਂ ਦੀਆਂ ਪੰਜ ਮੋਟਰਾਂ ਨੇ, ਮਤਲਬ ਚਾਲੀ ਕਿੱਲੇ ਉਹ ਖਰੀਦ ਚੁੱਕੇ ਨੇ ਇੱਥੇ। ਤੇ ਇਹ ਦੋ ਹਜ਼ਾਰ ਬਾਰਾਂ ਤੋਂ ਦੋ ਹਜ਼ਾਰ ਚੌਵੀ, ਸਿਰਫ ਬਾਰਾਂ ਸਾਲ ਦੇ ਵਿੱਚ ਦੀ ਗੱਲ ਹੈ।
ਹੂੰ
ਉੱਥੋਂ ਦੀ ਕਮਾਈ ਨੂੰ ਉਹਨਾਂ ਨੇ ਬੜੇ ਸੋਹਣੇ ਢੰਗ ਨਾਲ ਇੱਥੇ ਮਤਲਬ ਕਿ ਉਹ ਇਨਵੈਸਟ ਕੀਤਾ ਇੱਧਰ ਪੰਜਾਬ ਦੇ ਵਿੱਚ, ਉਹਨਾਂ ਨੇ ਸਾਰੀ ਉਹ ਜ਼ਮੀਨ ਲੈ ਚੁੱਕੇ ਨੇ।
ਹੂੰ
ਤੇ ਇਹ ਸਾਰੀ ਘਟਨਾ ਵੀ ਜਿਹੜੀ ਹੈ ਤੁਹਾਡੇ ਅਮਰਗੜ੍ਹ ਤੋਂ ਇੱਕ ਸੱਜੇ ਇੱਕ ਸਾਈਡ ਦੇ ਪੱਖ ਮਤਲਬ ਵੱਲ ਦੀ ਹੈ, ਇੱਥੇ ਨਾਭਾ ਦੇ ਨੇੜੇ ਦੀ ਵੀ ਘਟਨਾ ਹੈ।
ਹੂੰ ਹੂੰ
ਸੋ ਕਹਿਣ ਤੋਂ ਭਾਵ ਹੈ ਕਿ ਜਿਹੜੇ ਲੋਕ ਨੇ ਜਿਹੜੇ ਬਚਤ ਕਰਦੇ ਨੇ, ਜਿਹੜਾ ਕਹਿੰਦੇ ਵਕਤ ਵਿਚਾਰੇ ਸੋ ਬੰਦਾ ਹੋਏ, ਜੇ ਉਹ ਬੰਦੇ ਉੱਥੇ ਪੈਸਾ ਲਾ ਰਹੇ ਸਨ, ਲੈ ਉੱਥੇ ਕਮਾ ਰਹੇ ਸਨ, ਤਾਂ ਉਹਨਾਂ ਨੇ ਇੱਥੇ ਕਿਉਂ ਲਾਇਆ, ਆਪਾਂ ਨੂੰ ਇਹ ਵੇਚਣਾ ਪਏਗਾ।
ਹੂੰ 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 ਹੂੰ
ਆਪਾਂ ਫੈਸਲਾ ਨਹੀਂ ਕਰ ਸਕਦੇ, ਆਪਾਂ ਉਹ ਦੱਸ ਸਕਦੇ ਨੇ ਬਿਹਤਰ ਢੰਗ ਨਾਲ ਵੀ ਆਖਿਰ ਇਹ ਕੀ ਕਾਰਨ ਹੈ ਕਿ ਜਿਹੜਾ ਬੰਦਾ ਉੱਥੇ ਦਸ ਸਾਲ ਤੋਂ ਹੈ, ਅੱਠ ਦਸ ਸਾਲ ਤੋਂ ਪੈਸੇ ਲਾਉਣ ਲੱਗ ਗਿਆ, ਬਚਤ ਕਰਨ ਲੱਗ ਗਿਆ, ਜ਼ਮੀਨ ਇੱਥੇ ਖਰੀਦਣ ਲੱਗ ਗਿਆ, ਕੋਈ ਤਾਂ ਕਾਰਨ ਹੋਏਗਾ ਨਾ, ਕਿਉਂਕਿ ਇੱਕ ਪਰਿਵਾਰ ਦੇ ਤਿੰਨ ਚਾਰ ਮੈਂਬਰ ਲੰਡਨ ਦੇ ਵਿੱਚ ਕਮਾਈ ਕਰ ਰਹੇ ਨੇ, ਤਾਂ ਉਹ ਸਧਾਰਨ ਤਾਂ ਨਹੀਂ ਹੋ ਸਕਦੇ ਕਿ ਉਹਨਾਂ ਨੂੰ ਪਤਾ ਹੀ ਨਹੀਂ ਅਸੀਂ ਕਰਨਾ ਕੀ ਹੈ।
ਜੀ। ਹੂੰ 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 ਹੂੰ। ਦੇਖੋ, ਜਿਹੜਾ ਪੰਜਾਬ ਦਾ ਸਵਰਗ ਹੈ ਨਾ, ਉਹ ਵੀ ਮਹਿਸੂਸ ਕਰਨਾ, ਲੋਕਾਂ ਦੇ ਸਾਹਮਣੇ ਲਿਆਉਣਾ ਜ਼ਰੂਰੀ ਆ। ਜਿੱਥੇ ਸਾਡੀਆਂ ਪਹਿਲਾਂ ਪੀੜ੍ਹੀਆਂ ਨੇ ਜਨਮ ਲਿਆ ਹੋਵੇ, ਉੱਥੇ ਦਾ ਸਕੂਨ ਆ ਜਿਹੜਾ ਉਹ ਕਿਤੇ ਵੀ ਨਹੀਂ ਮਿਲ ਸਕਦਾ। ਪਰ ਸਾਡੇ ਸੁਭਾਅ 'ਚ ਇਹ ਵਰਤਾਰਾ ਵੀ ਆ ਵੀ ਅਸੀਂ ਪੰਜਾਬ ਤੱਕ ਸੀਮਿਤ ਨਹੀਂ ਰਹਿ ਸਕਦੇ। ਪੰਜਾਬੀਆਂ ਦੀ ਜਿਹੜਾ ਆਈ ਕਿਊ ਹੈ ਨਾ, ਕਾਫੀ ਤੇਜ਼ ਆ, ਕਾਫੀ ਦੂਰ ਦੀ ਸੋਚਦੇ ਨੇ ਔਰ ਸਹੀ ਵੀ ਆ ਕਾਫੀ ਹੱਦ ਤੱਕ, ਔਰ ਇਹਨਾਂ ਕੋਲ ਮਾਇਆ ਵੀ ਹੈ। ਇਸ ਕਰਕੇ ਇਹ ਜਾਂਦੇ ਤਾਂ ਰਹਿਣਗੇ, ਇਹ ਤੁਰਦੇ ਰਹਿਣਗੇ ਜਿਹੜੇ ਚਾਲੇ ਪਾਏ ਹੋਏ ਨੇ, ਕਦੀ ਇੱਕ ਜਗ੍ਹਾ ਕਦੀ ਦੂਸਰੀ ਜਗ੍ਹਾ, ਕਮਾਈ ਦਾ ਬਹਾਨਾ ਹੋ ਸਕਦਾ, ਐਜੂਕੇਸ਼ਨ ਦਾ ਹੋ ਸਕਦਾ, ਪਰ ਇਹ ਵੀ ਹੁੰਦਾ ਇਹ ਆਪਣਾ ਫੈਸਲਾ ਹੈਗਾ। ਜੇਕਰ ਤੁਹਾਨੂੰ ਉੱਥੇ ਮੰਨ ਲਓ ਕਮਾਈ ਕਰਨ ਤੋਂ ਬਾਅਦ ਮਨ ਦਾ ਸਕੂਨ ਘਰ ਦੇ ਖੇਤਾਂ 'ਚ ਮਿਲਦਾ, ਜਿਹਦੇ ਕੋਲ ਪੈਸਾ ਉਹਦੇ ਲਈ ਪੰਜਾਬ ਸਵਰਗ ਆ।
ਤੁਸੀਂ ਸਕੂਨ ਸ਼ਬਦ ਦੀ ਵਰਤੋਂ ਕਰ ਰਹੇ ਹੋ, ਸਕੂਨ ਜਿਹੜਾ ਹੈ ਬੜੀ ਵੱਡੀ ਚੀਜ਼ ਹੈ, ਇਹਨੂੰ ਇਸ ਸ਼ਬਦ ਦੀ ਆਪਾਂ ਵਿਆਖਿਆ ਕਰਨ ਲੱਗ ਜਾਈਏ ਸ਼ਾਇਦ ਆਪਾਂ ਨੂੰ ਸਮਝ ਨਹੀਂ ਹੈ।
ਜੀ ਹਾਂ, ਇਹ ਦੇਖੋ ਕਿੰਨੀ ਠੰਡੀ ਹਵਾ ਚੱਲਦੀ ਆ, ਤੁਸੀਂ ਆਰਾਮ ਨਾਲ ਬੈਠੇ ਹੋ।
ਹਾਂ, ਕੁਦਰਤ ਜਿਹੜੀ ਹੈ ਉਸ ਦੀ ਸਾਰੇ ਕਾਦਰ ਦੀ ਕੁਦਰਤ ਨੂੰ ਆਪਣੇ ਕਲਾਵੇ ਵਿੱਚ ਲੈ ਲੈਣਾ, ਇਹ ਸਕੂਨ ਸ਼ਬਦ ਦਾ ਸ਼ਾਇਦ ਵਿਆਖਿਆ ਹੋ ਸਕਦੀ ਹੈ ਇਸ ਤਰ੍ਹਾਂ।
ਹਾਂ ਹਾਂਜੀ, ਹਾਂ ਜੀ ਜੀ ਜੀ।
ਉਹ ਸਕੂਨ ਜਿਹੜਾ ਹੈ ਉਹ ਜਦੋਂ ਇਨਸਾਨ ਇਸ ਦੁਨੀਆ ਤੇ ਆ ਜਾਂਦਾ ਹੈ ਤਾਂ ਫਿਰ ਇਹ ਸਕੂਨ ਸ਼ਬਦ ਜਿਹੜਾ ਰੱਬ ਦੇ ਸੱਚੇ ਸੁੱਚੇ ਫਕੀਰ।
ਹੂੰ ਹੂੰ
ਹੁਣ ਫਕੀਰੀ ਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਬਗਲੀ ਮੋਢੇ 'ਚ ਪਾ ਕੇ ਹੱਥ 'ਚ ਬਾਟਾ ਫੜ ਕੇ ਫਿਰ ਤੁਸੀਂ ਮੰਗਣ ਤੁਰੇ ਜਾਣਾ ਤੇ ਆਪਣੇ ਖਾਣ ਪੀਣ ਜੋਗਾ ਇਕੱਠਾ ਕਰ ਲੈਣਾ।
ਹੂੰ ਹੂੰ ਹੂੰ
ਫਕੀਰੀ ਇਹ ਵੀ ਨਹੀਂ, ਫਕੀਰੀ ਗ੍ਰਸਤੀ ਰਹਿ ਕੇ ਵੀ ਹੋ ਸਕਦੀ ਹੈ ਕਿ ਤੁਸੀਂ ਸੰਸਾਰ ਦੇ ਵਿੱਚ ਵਿਚਰੋ ਸੋਹਣੇ ਢੰਗ ਨਾਲ।
ਹੂੰ ਜੀ। ਹੂੰ ਹੂੰ ਜੀ ਜੀ।
ਅੱਜ ਜੇ ਵਿਦੇਸ਼ ਦੀ ਦੌੜ ਹੈ, ਵਿਦੇਸ਼ ਦੀ ਇਹ ਜਿਹੜੀ ਦੌੜ ਚੱਲ ਰਹੀ ਹੈ, ਇਹਦੇ ਵਿੱਚ ਕਿਤੇ ਨਾ ਕਿਤੇ ਪੰਜਾਬੀਆਂ ਵਾਸਤੇ ਲਾਲਚੀ ਸ਼ਬਦ ਲੈ ਲੈਣਾ ਬੜਾ ਫਿੱਟ ਬੈਠਦਾ ਹੈ, ਕਿਉਂਕਿ ਇੱਥੋਂ ਜ਼ਮੀਨਾਂ, ਦੁਕਾਨਾਂ, ਪ੍ਰਾਪਰਟੀ, ਟਰੱਕ, ਟਰਾਲੇ, ਫੈਕਟਰੀਆਂ ਉਹ ਛੱਡ ਛੱਡ ਕੇ ਜਾਣਾ, ਫਿਰ ਕੁਛ ਲੋਕਾਂ ਦਾ ਵਾਪਸ ਆਉਣਾ, ਆਉਂਦਿਆਂ ਨੂੰ ਉਹ ਜਿਹੜੇ ਪੈਰ ਨਹੀਂ ਮੁੜ ਕੇ ਲੱਗਦੇ, ਜਿਹੜੇ ਇੱਕ ਵਾਰੀ ਪੱਟੇ ਜਾਂਦੇ ਨੇ।
ਹਾਂ, ਇਹ ਇਹ ਤਾਂ ਹੈਗਾ ਬਿਲਕੁਲ। ਹੂੰ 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 ਹੂੰ
ਤਾਂ ਇਸ ਜਿਹੜੀ ਭੰਬਲ ਭੂਸਾ ਉਹਦੇ ਵਿੱਚ ਪੰਜਾਬ ਫਸਿਆ ਹੋਇਆ ਫਿਲਹਾਲ। ਜੇ ਆਪਾਂ ਵੇਖੀਏ ਇੱਕ ਤਰਫਾ ਕਾ ਕੁਛ ਨਹੀਂ, ਮਾਂ-ਬਾਪ ਜਿਹੜੇ ਨੇ ਉਹਨਾਂ ਨੇ ਵੀ ਲਾਲਚੀ ਸ਼ਬਦ ਮੈਂ ਤਾਂ ਵਰਤਿਆ, ਮਾਂ-ਬਾਪ ਨੇ ਬੱਚਾ ਜਵਾਨ ਹੋਇਆ ਵਿਦੇਸ਼ ਚੱਲਿਆ ਜੀ ਤੇ ਫਟਾਫਟ ਵਗ ਜਾ ਛੇਤੀ ਵੀ ਗੁਆਂਢੀ ਨਾ ਕਿਤੇ ਅੱਗੇ ਲੰਘ ਜੇ, ਪਤਾ ਨਹੀਂ ਡਾਲਰ ਉੱਥੇ ਊਂ ਹੀ ਬੋਝੇ 'ਚ ਪਾਈ ਜਾਂਦੇ ਨੇ।
<laughs> ਬਿਲਕੁਲ। ਹਾਂ। ਹੂੰ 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 ਹੂੰ
ਤਾਂ ਉਹ ਜਿਵੇਂ ਉਸ ਘੁੰਮਣ ਘੇਰੀ 'ਚ ਫਸਦਾ ਹੈ, ਉਸ ਚੱਕਰ ਵਿੱਚ ਬੱਚਾ ਫਸਦਾ ਹੈ, ਤਾਂ ਜਦੋਂ ਜਾ ਕੇ ਹੋਸ਼ ਆਉਂਦੀ ਹੈ ਉਦੋਂ ਲਗਭਗ ਉਮਰ ਪੰਜਾਹ ਸਾਲ ਹੋ ਚੁੱਕੀ ਹੁੰਦੀ ਹੈ, ਜਿੱਥੇ ਉਹ ਚੰਗਾ ਮਾੜਾ ਸੰਸਾਰ ਦਾ ਇੱਕ ਸਕਿੰਟ 'ਚ ਭਾਂਪ ਜਾਂਦਾ ਵੀ ਮੇਰੇ ਵਾਸਤੇ ਚੰਗਾ ਮਾੜਾ ਕੀ ਹੈ।
ਹੂੰ ਹੂੰ
ਪਰ ਜਿਹੜੇ ਸਕੂਨ ਵਾਲੇ, ਆਨੰਦ ਸਵਾਦ ਦੇਣ ਵਾਲੇ ਦਿਨ ਨੇ, ਉਹ ਪਰ ਪਿੱਛੇ ਲੰਘ ਚੁੱਕੇ ਹੁੰਦੇ ਨੇ।
ਹਾਂ,
ਫਿਰ ਹਿਸਾਬ ਕਿਤਾਬ ਕੈਲਕੂਲੇਸ਼ਨ ਦੇ ਚੱਕਰਾਂ 'ਚ ਹੀ ਰਹਿੰਦਾ ਇਨਸਾਨ।
ਦੇਖੋ, ਕੈਲਕੂਲੇਸ਼ਨ ਅਲੱਗ-ਅਲੱਗ ਹਰ ਬੰਦਾ ਲਗਾਉਂਦਾ। ਕਈਆਂ ਨੂੰ ਉਸ ਕੈਲਕੂਲੇਸ਼ਨ ਦੇ ਹਿਸਾਬ ਨਾਲ ਜਾਂ ਉਸ ਤੋਂ ਵੱਧ ਮਿਲ ਜਾਂਦਾ, ਕਈਆਂ ਨੂੰ ਨਹੀਂ ਵੀ ਮਿਲਦਾ। ਇਹ ਹੈ ਵੀ ਜੇਕਰ ਬੰਦਾ ਕੁਝ ਲੈ ਕੇ ਮਨ ਵਿੱਚ ਚੱਲਦਾ, ਅੱਗੇ ਵਧਣ ਦਾ, ਉੱਚਾ ਉੱਠਣ ਦਾ, ਵੱਡੇ ਡ੍ਰੀਮ ਨੇ, ਤਾਂ ਉੱਥੇ ਤੱਕ ਉਹਨੂੰ ਉਡਾਣ ਭਰਨੀ ਚਾਹੀਦੀ ਆ। ਆਪਣੀ ਪੰਜਾਬੀਆਂ ਦੀ ਕਹਿ ਦਈਏ ਕਿ ਹਾਲਤ ਝੋਨੇ ਵਰਗੀ ਆ। ਝੋਨਾ ਨਾ ਜਿਵੇਂ ਝੋਨਾ ਜਿੱਥੇ ਇੱਕ ਵਾਰ ਪਨੀਰੀ ਲਾਈ ਹੋਵੇ ਉੱਥੇ ਨਹੀਂ ਉੱਗਦਾ ਹੁੰਦਾ, ਇਹਨੂੰ ਪੁੱਟ ਕੇ ਦੂਜੀ ਥਾਂ ਲਾਉਣਾ ਪੈਂਦਾ, ਫਿਰ ਇਹ ਫੈਲਦਾ, ਫਿਰ ਇਹ ਫੁੱਲਦਾ।
ਹੂੰ
ਇਸੇ ਤਰ੍ਹਾਂ ਅਸੀਂ ਲੋਕ ਆ, ਅਸੀਂ ਜਿੱਥੇ ਅਸੀਂ ਪੈਦਾ ਹੁੰਦੇ ਆ ਨਾ, ਜਿੱਥੇ ਦੀ ਅਸੀਂ ਪਨੀਰੀ ਹੁੰਦੇ ਆ, ਉੱਥੇ ਅਸੀਂ ਫਲਦੇ ਫੁੱਲਦੇ ਨਹੀਂ ਜ਼ਿਆਦਾ। ਸਾਨੂੰ ਪੁੱਟ ਕੇ ਦੂਜੀ ਜਗ੍ਹਾ ਲਾਓ, ਫਿਰ ਦਿਖਾਉਣਾ ਕਿ ਅਸੀਂ ਕਿੰਨਾ ਕੁ ਫਲ ਦੇ ਸਕਦੇ ਹਾਂ, ਕਿੰਨਾ ਕੁ ਅੱਗੇ ਵੱਧ ਸਕਦੇ ਹਾਂ। ਪੰਜਾਬੀਆਂ ਨਾਲ ਇਹ ਵਾਪਰਿਆ ਹੋਇਆ। ਤੇ ਦੂਸਰਾ ਇਹ ਆ, ਇੱਕ ਉਮਰ ਐਸੀ ਆਉਂਦੀ ਆ ਜਦੋਂ ਮਨ ਚ ਆ ਕੇ ਥੋੜਾ ਜਿਹਾ ਟਿਕਾਓ ਆਉਂਦਾ ਤੇ ਬੰਦਾ ਕੁਝ ਵਾਧੇ ਘਾਟੇ ਸੋਚ ਕੇ ਪਿਛੋਕੜ ਨੂੰ ਵੀ ਨਾਲ ਜੋੜਦਾ। ਪਰ ਐਨ ਆਰ ਆਈਜ਼ ਜਿਹੜੇ ਪੁਰਾਣੇ ਗਏ ਆ, ਜਿਹੜੇ ਉੱਥੇ ਕਾਮਯਾਬ ਆ, ਐਸਟੈਬਲਿਸ਼ਡ ਆ, ਉਹਨਾਂ ਨੇ ਪੰਜਾਬ ਲਈ ਕੀਤਾ ਵੀ ਬਹੁਤ ਕੁਝ। ਸੋ ਦੋਸਤੋ, ਮੁੱਕਦੀ ਗੱਲ ਇਹ ਹੈ ਕਿ ਵੱਡੇ ਸੁਪਨੇ ਦੇਖੇ ਆ ਜਿਨ੍ਹਾਂ ਨੇ, ਉਹਨਾਂ ਪੂਰੇ ਵੀ ਕੀਤੇ ਆ, ਤੇ ਜੇਕਰ ਸਾਡੇ ਬੱਚੇ ਉਹ ਸੁਪਨੇ ਪੂਰੇ ਕਰਨ ਗਏ ਆ, ਸਾਨੂੰ ਉਹਨਾਂ ਦਾ ਹੌਸਲਾ ਹੈ ਜਿਹੜਾ ਬਰਕਰਾਰ ਰੱਖਣਾ ਚਾਹੀਦਾ।
ਜੀ।
ਸਾਹਿਬ ਸਿੰਘ ਵਿਰਕ, ਤੁਸੀਂ ਸਾਡੇ ਨਾਲ ਜੁੜੇ ਤੇ ਦੋਸਤੋ ਤੁਸੀਂ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ।